ਹੈਲੋ ਐਵਰੀਵਨ, ਅਸੀਂ ਕਰਨ ਜਾ ਰਹੇ ਹਾਂ ਮਨੋਵਿਗਿਆਨ ਦਾ ਇੱਕ ਹੋਰ ਪ੍ਰਸ਼ਨ ਜਿਹੜਾ ਤੁਹਾਡੀ ਸਕਰੀਨ ਤੇ ਹੈ। ਕਹਿੰਦਾ, "Which of the following is not a product of learning?" ਕਹਿੰਦਾ ਇਹਨਾਂ ਚੋਂ ਕਿਹੜਾ ਸਿੱਖਿਆ ਦੀ ਜਿਹੜੀ ਉਪਜ ਨਹੀਂ ਹੈ? ਤਾਂ ਮੈਚੂਰੇਸ਼ਨ ਹੈ option, physical structure, knowledge, skill. ਤਾਂ ਮੈਚੂਰੇਸ਼ਨ ਇਹਦੇ ਚੋਂ ਜਿਹੜਾ ਭਾਗ ਨਹੀਂ ਹੁੰਦਾ Learning ਦਾ। ਕਿਉਂ? ਕਿਉਂਕਿ ਇਹ ਇੱਕ ਨੈਚੁਰਲ ਪ੍ਰੋਸੈਸ ਹੁੰਦਾ ਜਿਹੜਾ ਇੰਡੀਪੈਂਡੈਂਟਲੀ ਉਪਜਦਾ, ਅਕਰ ਹੁੰਦਾ। ਅਤੇ ਜਿਹੜਾ ਫਿਜ਼ੀਕਲ ਪ੍ਰੋਸੈਸ ਹੈ, ਇਹ Learning ਦਾ ਪਾਰਟ ਹੈ, ਕਿਉਂਕਿ ਇਹਦੇ ਨਾਲ ਬੰਦਾ ਕੀ ਕਰਦਾ, ਸਕਿੱਲ ਸਿੱਖਦਾ, ਨੌਲੇਜ ਗੇਨ ਕਰਦਾ। ਅਤੇ ਨੌਲੇਜ ਜਿਹੜਾ ਵੀ Learning ਦਾ ਪਾਰਟ ਹੈ, ਨੌਲੇਜ ਦੇ ਨਾਲ ਬੰਦਾ ਸਕਿੱਲ ਸਿੱਖਦਾ, ਕ੍ਰੀਏਟੀਵਿਟੀ ਸਿੱਖਦਾ, ਇੰਡੀਪੈਂਡੈਂਟ ਹੋ ਜਾਂਦਾ। ਅਤੇ ਜਿਹੜਾ ਸਕਿੱਲ ਵੀ ਪਾਰਟ ਹੈ, ਸਕਿੱਲ ਨਾਲ ਨਵੀਆਂ ਨਵੀਆਂ ਟੈਕਨੀਕ ਸਿੱਖਦਾ, ਪ੍ਰੋਫੈਸ਼ਨਲੀ ਗਰੋ ਕਰਦਾ, ਪਰਸਨਲੀ ਗਰੋ ਕਰਦਾ, ਤਾਂ ਇਹ ਵੀ Learning ਦਾ ਜਿਹੜਾ ਪਾਰਟ ਹੈ। ਲੇਕਿਨ ਮੈਚੂਰੇਸ਼ਨ ਜਿਹੜਾ ਇਹ ਨੈਚੁਰਲ ਪ੍ਰੋਸੈਸ ਹੈ ਜਿਹੜਾ ਇੰਡੀਪੈਂਡੈਂਟਲੀ ਹੁੰਦਾ ਹੈ। ਤਾਂ ਇਸ ਕਰਕੇ ਜਿਹੜਾ ਇਹਦੇ ਚੋਂ ਮੈਚੂਰੇਸ਼ਨ ਪਾਰਟ ਜਿਹੜਾ ਆਪਸ਼ਨ ਹੋ ਜਾਏਗਾ ਵੀ ਮੈਚੂਰੇਸ਼ਨ Learning ਦਾ ਜਿਹੜਾ ਪ੍ਰੋਡਕਟ ਨਹੀਂ ਹੈ, ਬਾਕੀ ਹੈਗੇ ਨੇ। ਬਾਕੀ Learning ਤੋਂ ਚੇਂਜ ਹੋ ਸਕਦੀਆਂ ਚੀਜ਼ਾਂ, ਲੇਕਿਨ ਮੈਚੂਰੇਸ਼ਨ ਨਹੀਂ ਹੋ ਸਕਦੀ। ਤਾਂ ਇਸ ਲਈ ਜਿਹੜਾ ਇਹਦਾ ਸਹੀ ਆਪਸ਼ਨ ਕੀ ਹੋ ਜਾਏਗਾ? ਆਪਸ਼ਨ ਸੀ, ਪਰਿਪੱਕਤਾ। ਧੰਨਵਾਦ।